ਅਕਸਰ ਹੀ ਮਜਬੂਰੀ ਇਨਸਾਨ ਤੋਂ ਉਹ ਕੁਝ ਵੀ ਕਰਵਾ ਦਿੰਦੀ ਹੈ ਜਿਸ ਨੂੰ ਕਰਨ ਲਈ ਕਦੇ ਸੋਚਿਆ ਵੀ ਨਹੀਂ ਹੁੰਦਾ, ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਔਰਤ ਕਿਸੇ ਪ੍ਰੋਗਰਾਮ ਵਿੱਚ ਨੱਚਦੀ ਦਿਖਾਈ ਦੇ ਰਹੀ ਏ ਤੇ ਪਿੱਛੇ ਇੱਕ ਹੋਰ ਔਰਤ ਉਸ ਦਾ ਬੱਚਾ ਗੋਦੀ ਵਿੱਚ ਲਈ ਬੈਠੀ ਹੈ ਅਤੇ ਬੱਚਾ ਕਿੰਨਾ ਜ਼ਿਆਦਾ ਰੋ ਰਿਹਾ ਏ, ਕਿਉਂਕਿ ਉਸ ਨੂੰ ਭੁੱਖ ਲੱਗੀ ਹੈ ਅਤੇ ਆਪਣੀ ਮਾਂ ਕੋਲ ਜਾਣ ਲਈ ਕਹਿੰਦਾ ਏ। ਪਰ ਇਹ ਮਾਂ ਆਪਣੇ ਬੱਚੇ ਨੂੰ ਰੋਂਦਾ ਦੇਖ ਫੇਰ ਵੀ ਨੱਚਦੀ ਰਹਿੰਦੀ ਏ, ਕਿਉਂਕਿ ਉਸ ਨੂੰ ਪਤਾ ਹੈ ਕਿ ਜੇ ਇਹ ਆਪਣੇ ਬੱਚੇ ਨੂੰ ਲੈ ਕੇ ਬੈਠ ਗਈ ਤਾਂ ਫੇਰ ਇਸ ਨੂੰ ਪੈਸੇ ਨਹੀਂ ਮਿਲਣੇ। ਸੋ ਕਈ ਵਾਰ ਘਰ ਦੇ ਹਾਲਾਤ ਦਿਲ ਤੇ ਪੱਥਰ ਰੱਖਣ ਨੂੰ ਵੀ ਮਜਬੂਰ ਕਰ ਦਿੰਦੇ ਨੇ, ਨਹੀਂ ਕੋਈ ਵੀ ਮਾਂ ਆਪਣੇ ਬੱਚੇ ਨੂੰ ਕਦੇ ਵੀ ਰੋਣ ਨਹੀਂ ਦਿੰਦੀ। ਪਰ ਅਕਸਰ ਹੀ ਕਿਹਾ ਜਾਂਦਾ ਹੈ ਕਿ ਮਜਬੂਰੀ ਉਹ ਚੀਜ਼ ਹੈ ਜੋ ਕਿ ਕੁਝ ਵੀ ਕਰਵਾ ਸਕਦੀ ਏ, ਕਿਉਂਕਿ ਗਰੀਬੀ ਉਹ ਸੱਪ ਏ ਜੋ ਕਿ ਬਿਨਾਂ ਜ਼ਹਿਰ ਤੋਂ ਮਾਰਦੀ ਏ। ਸੋ ਰੱਬ ਨਾ ਕਰੇ ਕਦੇ ਕਿਸੇ ਨੂੰ ਇੰਨਾ ਮਜਬੂਰ ਹੋਣਾ ਪਵੇ। ਸੋ ਹਮੇਸ਼ਾ ਕਿਸੇ ਲੋੜਵੰਦ ਦੀ ਜਿੰਨੀ ਹੋ ਸਕੇ ਮਦਦ ਜ਼ਰੂਰ ਕਰੋ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।